ਉਹ ਨਹੀਂ ਸੀ, ਤੈਨੂੰ ਕਿਹਨੇ ਕਿਹਾ? ਲਾਈਵ ਤੈਨੂੰ ਵੀਡੀਓ ਦਿਖਾ, ਤੈਨੂੰ ਲਾਈਵ ਦਿਖਾਣਾ, ਲਾਈਵ ਦਿਖਾਣਾ, ਕੁਛ ਨਹੀਂ ਸੀਗਾ, ਤੈਨੂੰ ਲਾਈਵ ਦਿਖਾਣਾ, ਉਹ ਯਾਰ ਕੁਛ ਲਾਈਵ।
ਸਾਰਾ ਗਲਤ ਕੰਮ ਕਰਦੇ ਪਏ ਆ।
ਉਹ ਵੇਖੋ, ਆ ਵੇਖੋ, ਆ ਲਾਈਵ ਬਣਾ ਯਾਰ, ਲਾਈਵ ਬਣਾ ਇੱਧਰ। ਸਾਰੇ ਬੰਦੇ ਸ਼ਕਲਾਂ
ਕੀ ਨਾਮ ਹੈ ਤੁਹਾਡਾ?
ਮੈਂ ਵਿੱਕੀ ਸਹੋਤਾ, ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਆ ਤੀਹ ਨੰਬਰ ਵਾਰਡ ਤੋਂ।
ਅੱਜ ਕੀ ਹੋਇਆ ਭਾਜੀ ਅੱਜ?
ਅਸੀਂ ਅਸੀਂ ਵਾਰਡ ਨੰਬਰ ਤੀਹ ਦੇ ਡਾਕਟਰ ਅੰਬੇਦਕਰ ਕਲੋਨੀ ਵਿੱਚ ਵਿਦ ਪਰਮਿਸ਼ਨ, ਸਾਊਂਡ ਦੀ ਪਰਮਿਸ਼ਨ ਸਾਡੇ ਕੋਲ ਆ, ਅਸੀਂ with permission door to door sound ਦੇ ਨਾਲ ਕੰਪੇਨ ਕਰ ਰਹੇ ਸੀਗੇ। ਇੱਕਦਮ ਦੇਖਿਆ ਕਿ ਮੈਂ ਡਾਕਟਰ ਅੰਬੇਦਕਰ ਕਲੋਨੀ ਪਹਿਲੀ ਫਲੋਰ, ਦੂਜੀ ਫਲੋਰ, ਤੀਜੀ ਫਲੋਰ ਤੇ ਬਣੀ ਹੋਈ ਆ।
ਇਹ ਡਾਕਟਰ ਮਿੱਤ ਕਲੋਨੀ ਕਿੱਥੇ ਪੈਂਦੀ ਹੈ ਸਰ?
ਇਹ ਜਸਟ ਆ ਪਿੱਛੇ ਜਿਹਨੂੰ ਘੋੜਾ ਫੈਕਟਰੀ ਦੇ ਬਿਲਕੁਲ ਸਾਹਮਣੇ ਆ, ਠੀਕ ਆ ਜੀ।
ਜੀ।
ਉੱਥੇ ਮੇਰੇ ਬ੍ਰਦਰ, ਮੇਰੀ ਫੈਮਿਲੀ, ਮੇਰੇ ਬੀਜੇਪੀ ਦੇ ਕਾਰਿਆਕਰਤਾ ਬਾਹਰ ਉਹ ਕੰਪੇਨ ਕਰਕੇ ਨੀਚੇ ਢੋਲ ਵਜਾ ਰਿਹਾ ਸੀ ਤੇ ਮੈਂ ਦੂਜੀ ਮੰਜ਼ਿਲ ਤੇ ਕੰਪੇਨ ਕਰ ਰਿਹਾ ਸੀ ਔਰ ਮੇਰੀ ਲਾਈਵ ਚੱਲ ਰਹੀ ਸੀ। ਮੇਰੀ ਤੁਸੀਂ ਵਿੱਕੀ ਸਹੋਤਾ ਦੀ ਆਈਡੀ ਤੋਂ ਲਾਈਵ ਚੈੱਕ ਕਰ ਲਿਓ। ਮੈਂ ਇੱਥੇ ਮੌਕੇ ਤੇ ਨਹੀਂ, ਮੈਂ ਸੀਪੀ ਸਾਹਿਬ ਨੂੰ ਬਿਆਨ ਜਦੋਂ ਦਰਜ ਕਰਾਉਂਗਾ ਉਦੋਂ ਦੱਸੂਗਾ ਕਿਹੜੇ ਕਿਹੜੇ ਬੰਦੇ ਸੀਗੇ। ਟੀ ਦੇ ਲੋਕ, ਮੇਰੀ ਬੀਐਸਐਸ ਦੇ ਲੋਕ, ਨਾ ਅਸੀਂ ਡਰਨ ਵਾਲੇ ਆ, ਨਾ ਝੁਕਣ ਵਾਲੇ ਆ ਤੇ ਨਾ ਹੀ ਸਾਡੇ ਦਿਮਾਗ 'ਚ ਖੌਫ ਆ। ਅਸੀਂ ਪਾਰਟੀ ਲਈ ਸ਼ਹਾਦਤ ਦੇ ਸਕਦੇ ਆ, ਪਾਰਟੀ ਲਈ ਲੜ ਮਰ ਸਕਦੇ ਆ, ਪਬਲਿਕ ਲਈ ਲੜ ਮਰ ਸਕਦੇ ਆ, ਪਰ ਅਸੀਂ ਡਰਨ ਵਾਲੇ ਲੋਕ ਨਹੀਂ ਹੈਗੇ। ਅਸੀਂ ਮੈਂ ਲੋਕਾਂ ਨੂੰ ਫੇਰ ਤੀਹ ਨੰਬਰ ਦੇ ਵਾਰਡ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਅਗਰ ਸਾਡੇ ਨਾਲ ਇਹ ਕੁਝ ਹੋ ਰਿਹਾ ਵਾ, ਤੁਸੀਂ ਆਮ ਲੋਕਾਂ ਦੇ, ਪੰਜਾਬ ਦੇ ਲੋਕਾਂ ਨਾਲ ਕੀ ਹੋਊਗਾ, ਸੈਂਟਰਲ ਵਿਧਾਨ ਸਭਾ ਲੁਧਿਆਣਾ ਦੇ ਲੋਕਾਂ ਨਾਲ ਕੀ ਹੋਊਗਾ, ਤੀਹ ਨੰਬਰ ਵਾਰਡ ਦੇ ਲੋਕਾਂ ਨਾਲ ਕੀ ਹੋਊਗਾ? ਇਹ ਖੂਨ ਤੁਹਾਨੂੰ ਮਿਲਣਾ ਵਾ ਭਰ ਭਰ ਕੇ ਝਾੜੂ ਵੱਲੋਂ, ਡਰਨਾ ਨਹੀਂ ਹੈਗਾ। ਸਾਡੇ ਤੇ ਜਾਨਲੇਵਾ ਜਿਹੜੇ ਹਮਲੇ ਹੋ ਰਹੇ, ਅਸੀਂ ਡਰਨ ਵਾਲੇ ਨਹੀਂ ਹੈਗੇ। ਪਹਿਲਾਂ ਵੀ ਸਾਡੇ ਤੇ ਜਾਨਲੇਵਾ ਹਮਲਾ ਹੋਇਆ ਸੀ ਜਦੋਂ ਅਸੀਂ ਕਾਰਪੋਰੇਸ਼ਨ ਦਾ ਸਕੈਮ ਬ੍ਰੇਕ ਕੀਤਾ। ਸਾਡਾ ਸਾਥੀ ਅਰੁਣ ਭੱਟੀ, ਅਰੁਣ ਭੱਟੀ ਜੇ ਜਿੱਤੇ ਹਮਲਾ ਹੋਇਆ ਔਰ ਮੇਰੇ ਤੇ ਵੀ ਗੈਂਗਸਟਰ ਸੁਪਾਰੀ ਕਿਲਰ ਲੱਭਦੇ ਨੇ। ਇਹ ਪਿਛਲੇ ਸੀਪੀ ਸਾਹਿਬ ਚੰਗੀ ਤਰ੍ਹਾਂ ਜਾਣਦੇ ਆ, ਪਰ ਸਾਨੂੰ ਉਦੋਂ ਵੀ ਪੁਲਿਸ ਪ੍ਰੋਟੈਕਸ਼ਨ ਨਹੀਂ ਦਿੱਤੀ ਗਈ। ਅੱਜ ਤਿੰਨ ਸੌ ਸੱਤ ਤੋਂ ਲੱਗੀ ਹੋਈ ਆ। ਅੱਜ ਮੇਰੇ ਲਾਈਵ ਇੱਕੀ ਸੌ ਦੀ ਆਈਡੀ ਤੇ ਦੇਖ ਲਓ, ਲਾਈਵ ਚੱਲਦੀ ਕੰਪੇਨ ਦੇ ਵਿੱਚ ਹਮਲਾ ਹੋਇਆ ਵਾ ਔਰ ਅਸੀਂ ਵਿਦ ਪਰਮਿਸ਼ਨ ਕੰਮ ਕਰ ਰਹੇ, ਸਾਡੇ ਕੋਲ ਪਰਮਿਸ਼ਨ ਹੈਗੀਆਂ ਸਾਰੀਆਂ। ਮੈਂ ਇੰਨੇ ਸਕੈਮ ਬ੍ਰੇਕ ਕੀਤੇ ਹੋਏ ਆ। ਉਸ ਤੋਂ ਇਲਾਵਾ ਮੈਂ ਬੀਜੇਪੀ ਦਾ ਕੈਂਡੀਡੇਟ ਹਾਂ। ਮੈਂ ਭਾਰਤ ਸਰਕਾਰ ਤੋਂ, ਆਪਣੀ ਪਾਰਟੀ ਤੋਂ, ਪੰਜਾਬ ਪ੍ਰਧਾਨ ਤੋਂ, ਅਵਿਨਾਸ਼ ਰਾਏ ਖੰਨਾ ਜੀ ਤੋਂ ਇਹ ਬੇਨਤੀ ਕਰਦਾ, ਜ਼ਿਲ੍ਹਾ ਪ੍ਰਧਾਨ ਜੀ ਤੋਂ, ਆਪਣੇ ਸੈਂਟਰ ਦੇ ਸਾਡੇ ਪੰਜਾਬ ਦੇ ਗੁਰਦੇਵ ਸ਼ਰਮਾ ਦੇਵੀ ਤੋਂ ਕਿ ਹੁਣ ਸੈਂਟਰ ਦੀਆਂ ਟੁਕੜੀਆਂ ਆਉਣ ਇੱਥੇ ਤਾਂ ਚੁਣਾਵ ਸੰਪੰਨ ਹੋਣਾ, ਨਹੀਂ ਤਾਂ ਮੈਨੂੰ ਤੇ ਮੇਰੇ ਪਰਿਵਾਰ ਨੂੰ, ਮੇਰੀ ਪਾਰਟੀ ਦੇ ਲੋਕਾਂ ਨੂੰ ਖਤਰਾ ਵਾ। ਔਰ ਜਿੱਦਾਂ ਮੈਂ ਸੀਪੀ ਸਾਹਿਬ ਪਿਛਲੇ ਨੂੰ ਮਿਸਟਰ ਮਨਦੀਪ ਜੀ ਨੂੰ ਦਿੱਤੀ ਸੀ ਐਪਲੀਕੇਸ਼ਨ, ਮਨਦੀਪ ਸਿੰਘ ਜੀ ਨੂੰ, ਵੀ ਸਾਡੇ ਤੇ ਜਾਨਲੇਵਾ ਹਮਲਾ ਹੋਣਾ ਵਾ, ਔਰ ਉਹ ਹਮਲੇ ਦੀ ਸਾਜ਼ਿਸ਼ ਉਦੋਂ ਰਚ ਕੇ ਅੱਜ ਉਹਨੂੰ ਪੂਰਾ ਲਾਗੂ ਕੀਤਾ ਗਿਆ। ਇਹਦੇ ਮੈਂ ਦੱਸੂਗਾ ਕਿ ਕਿਹੜੇ ਕਿਹੜੇ ਬੰਦੇ ਨੇ ਕੀਤਾ। ਮੈਂ ਚਾਹੁੰਦਾ ਕਿ ਇਹਦੇ ਵਿੱਚ ਜੇਕਰ ਪੰਜਾਬ ਸਰਕਾਰ ਨੇ, ਸੀਪੀ ਸਾਹਿਬ ਨੇ ਸਾਡੀ ਸੁਰੱਖਿਆ ਮੁਹੱਈਆ ਨਾ ਕਰਾਈ, ਸਾਡੇ ਪਰਿਵਾਰ ਨੂੰ ਕੁਝ ਹੋ ਗਿਆ, ਇਹਦੀ ਆਮ ਆਦਮੀ ਪਾਰਟੀ ਦੇ ਐਮਐਲਏ, ਮੌਜੂਦਾ ਮੌਜੂਦਾ ਸਰਕਾਰ ਔਰ ਸੀਪੀ ਸਾਹਿਬ ਲੁਧਿਆਣਾ ਹੋਣਗੇ। ਔਰ ਮੈਂ ਆਪਣੀ ਕੇਂਦਰ ਦੀ ਸਰਕਾਰ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਐਸਸੀ ਕਮਿਸ਼ਨ ਦੇ ਉਸ ਟਾਈਮ ਵਿਜੇ ਸਾਂਪਲਾ ਜੀ ਨੇ ਮੇਰੀ ਦਰਖਾਸਤ ਤੇ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਰਿਕਮੈਂਡ ਕੀਤਾ ਸੀ। ਉਹ ਪਿਛਲੇ ਸੀਪੀ ਨੇ ਬਿਲਕੁਲ ਦਰਕਨਾਰ ਕਰ ਦਿੱਤੀ ਆ। ਉਹ ਸਾਡੀ ਜਿਹੜੀ ਸਿਕਿਉਰਿਟੀ ਆ, ਮੇਰੀ ਲੈਟਰ ਆ, ਉਹ ਬਿਲਕੁਲ ਬਾਉਂਡ ਕਰ ਦਿੱਤੀ ਗਈ ਆ।
ਭਾਜੀ, ਪੁਲਿਸ ਨੂੰ ਇਤਲਾਹ ਦਿੱਤੀ ਕੋਈ?
ਮੈਂ ਸੀਪੀ ਸਾਹਿਬ ਨਾਲ ਖੁਦ ਫੋਨ ਤੇ ਗੱਲ ਕੀਤੀ ਆ, ਉਹਨਾਂ ਨੂੰ ਹੁਣ ਲਾਈਵ ਲੋਕੇਸ਼ਨ ਵੀ ਭੇਜਤੀ ਆ, ਉਹਨਾਂ ਨੂੰ WhatsApp message ਵੀ ਪਾਤਾ ਔਰ ਸੀਪੀ ਸਾਹਿਬ ਮੈਨੂੰ ਥਾਣਾ ਪੁੱਛ ਰਹੇ ਸੀ, ਮੈਂ ਥਾਣਾ ਵੀ ਦੱਸਤਾ ਵਾ। ਅਗ ਇਹ ਝਾੜੂ ਦੀ ਬੁਖਲਾਹਟ ਆ, ਹਾਰ ਦੀ ਬੁਖਲਾਹਟ ਆ। ਮੈਨੂੰ ਤੇ ਮੇਰੇ ਪਰਿਵਾਰ ਨੂੰ ਆ ਦੇਖੋ ਖੂਨ ਨਾਲ ਰੰਗ ਦਿੱਤਾ ਗਿਆ। ਮੇਰੀ ਪਾਰਟੀ ਦਾ ਕਮਲ ਦਾ ਫੁੱਲ ਵੀ ਖੂਨ 'ਚ ਰੰਗਿਆ ਗਿਆ ਵਾ। ਇਹ ਇਤਿਹਾਸ ਰਹੂਗਾ ਕਿ ਹਮੇਸ਼ਾ ਲੋਕਾਂ ਨੇ ਸ਼ਰੀਫ ਤੇ ਇਮਾਨਦਾਰ ਲੋਕਾਂ ਨੂੰ ਚੁਣਿਆ ਵਾ, ਗੁੰਡੇ ਲੋਕਾਂ ਨੂੰ ਕਦੀ ਨਹੀਂ ਚੁਣਿਆ। ਇਹ ਗੁੰਡਾਗਰਦੀ ਆਮ ਆਦਮੀ ਪਾਰਟੀ ਦਾ ਕਰਾ ਰਿਹਾ। ਮੈਂ ਇੱਥੇ ਦੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ, ਸੋਚ ਕੇ ਵੋਟ ਪਾਈਓ। ਜੇ ਸਾਡੇ ਨਾਲ ਇੰਨਾ ਕੁਝ ਹੋ ਸਕਦਾ, ਅਸੀਂ ਨੁਮਾਇੰਦਗੀ ਕਰਦੇ ਹਾਂ, ਤੇ ਤੁਸੀਂ ਕਿਤੇ ਗਲਤ ਆਪਣਾ ਕਰਦਾ, ਤੁਹਾਡੇ ਨਾਲ ਕੀ ਕਰਨਗੇ?
ਕਿੱਥੇ ਕਿੱਥੇ ਸੱਟਾਂ ਲੱਗੀਆਂ ਸਰ?
ਆਹ ਸਿਰੀਆਂ ਸਿਰ ਸਿਰ ਤੇ ਇੰਜਰੀਆਂ ਆਈਆਂ, ਈਵਨ ਕਿ ਸਾਡੇ ਹੋਰ ਸਾਥੀਆਂ ਦੇ ਵੀ ਤਿੰਨ ਜਣੇ ਦੇ ਇੰਜਰੀਆਂ ਆਈਆਂ ਔਰ ਮੌਕੇ ਤੇ ਹਫੜਾ ਦਫੜੀ ਮਚ ਗਈ। ਬੜੇ ਪਲਾ- ਸੂਝਵਾਨ ਸ਼ਾਰਪ ਗੈਂਗਸਟਰ ਬੁਲਾਏ ਹੋਏ ਆ।
ਹੋਰ ਵੀ ਕੋਈ ਜਾਨੀ?
ਔਰ ਮੈਨੂੰ ਇਹ ਵੀ ਜਾਣਕਾਰੀ ਆ ਕਿ ਨਿੱਕੂ ਭਾਰਤੀ ਨੇ ਲੁਧਿਆਣੇ ਦੇ ਘੋੜਾ ਕਲੋਨੀ ਦੇ ਗੈਂਗਸਟਰ ਨਹੀਂ ਹੈਗੇ, ਇਹਦੇ ਨਾਲ ਇਹ ਜਿਹੜੇ ਅਹ, ਅਹ, ਫਗਵਾੜੇ ਤੋਂ, ਜਲੰਧਰ ਤੋਂ ਵੀ ਗੈਂਗਸਟਰ ਡੇਢ ਸੌ ਤੋਂ ਢਾਈ ਸੌ ਬੰਦਿਆਂ ਦਾ ਜਿਹੜਾ ਕਾਫਲਾ ਬੁਲਾ ਕੇ ਰੱਖਿਆ ਹਥਿਆਰਾਂ ਦੇ ਨਾਲ ਔਰ ਸਾਈਡ ਤੇ ਬਿਠਾਇਆ। ਜਿਹੜਾ ਸ਼ੋਅ ਹੋਣਾ ਸੀ, ਉਹ ਹੋਣਾ ਸੀ ਇੱਕੀ ਦਸੰਬਰ ਨੂੰ ਵੋਟਾਂ ਵਾਲੇ ਦਿਨ, ਔਰ ਉਹਦੇ ਪਹਿਲਾ ਟ੍ਰੇਲਰ ਸਾਨੂੰ ਅੱਜ ਮਿਲ ਗਿਆ, ਜਿਹੜਾ ਜਾਨ ਦਾ ਖਤਰਾ ਹੋ ਗਿਆ।
ਇਲੈਕਸ਼ਨ ਕਮਿਸ਼ਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਚਾਹਾਂਗਾ ਵੀ ਇੰਨਾ ਚੰਗਾ ਜੇ ਤੁਹਾਨੂੰ ਲੱਗਦਾ ਕਿ ਸਾਡੇ ਤੇ ਹਮਲੇ ਹੋ ਕੇ ਝਾੜੂ ਨੂੰ ਵਿਜੇ ਕਰਾਉਣਾ ਵਾ, ਤੁਸੀਂ ਇੱਦਾਂ ਹੀ ਕਹਿ ਦਿਓ ਅਸੀਂ ਕੰਪੇਨ ਨਹੀਂ ਕਰਦੇ, ਝਾੜੂ ਨੂੰ ਪੂਰੇ ਪੰਜਾਬ 'ਚੋਂ ਜੇਤੂ ਕਰਾਰ ਕਰ ਦਿਓ।